ਕੁੜੀ ਨੂੰ ਵੀਡੀਓ bmauni pai gyi mehngi, vapar giya vadda bhana। ਅਕਸਰ ਹੀ ਅੱਜਕੱਲ ਹਰ ਕੋਈ ਮਸ਼ਹੂਰ ਹੋਣ ਲਈ ਕਈ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਦੂਰ ਪਹਾੜ ਤੇ ਖੜੀ ਆਪਣੀ ਵੀਡੀਓ ਬਣਵਾ ਰਹੀ ਏ। ਦਰਅਸਲ ਇਹ ਕੁੜੀ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਸੀ, ਜਿਸ ਕਰਕੇ ਇਹ ਖੜੇ ਪਹਾੜ ਤੇ ਵੀਡੀਓ ਬਣਵਾ ਰਹੀ ਸੀ ਅਤੇ ਦੂਰ ਖੜੀ ਇਸ ਦੀ ਸਹੇਲੀ ਵੀਡੀਓ ਬਣਾ ਰਹੀ ਸੀ। ਪਰ ਜਦੋਂ ਇਹ ਕੁੜੀ ਵਾਪਸ ਆਉਣ ਲੱਗਦੀ ਹੈ ਤਾਂ ਪਹਾੜ ਤੋਂ ਇਸ ਦਾ ਪੈਰ ਤਿਲਕ ਜਾਂਦਾ ਹੈ ਅਤੇ ਇਹ ਕੁੜੀ ਪਹਾੜ ਤੋਂ ਰੁੜਦੀ ਹੋਈ ਕਾਫੀ ਹੇਠਾਂ ਡਿੱਗ ਜਾਂਦੀ ਏ, ਜਿਸ ਕਰਕੇ ਇਸ ਦੇ ਬਹੁਤ ਹੀ ਜ਼ਿਆਦਾ ਸੱਟਾਂ ਲੱਗਦੀਆਂ ਨੇ। ਪਰ ਇਸ ਦੀ ਕਿਸਮਤ ਚੰਗੀ ਸੀ ਕਿ ਇਸ ਦੀ ਜਾਨ ਬਚ ਜਾਂਦੀ ਏ। ਵੀਡੀਓ ਬਣਾ ਰਹੀ ਕੁੜੀ ਨਾਲੇ ਇਸ ਦੀ ਵੀਡੀਓ ਬਣਾ ਰਹੀ ਹੁੰਦੀ ਹੈ ਅਤੇ ਨਾਲੇ ਰੌਲਾ ਪਾ ਰਹੀ ਹੁੰਦੀ ਏ। ਸੋ ਅੱਜ ਦੇ ਸਮੇਂ ਵਿੱਚ ਸੋਸ਼ਲ ਮੀਡੀਆ ਦਾ ਭੂਤ ਲੋਕਾਂ ਦੇ ਦਿਮਾਗ ਤੇ ਇੰਨਾ ਸਵਾਰ ਏ ਕਿ ਹਰ ਕੋਈ ਵੀਡੀਓ ਜਾਂ ਰੀਲਾਂ ਬਣਾਉਣ ਦੇ ਚੱਕਰਾਂ ਵਿੱਚ ਆਪਣੀ ਜਾਨ ਨੂੰ ਵੀ ਖਤਰੇ ਵਿੱਚ ਪਾ ਦਿੰਦਾ ਏ। ਸੋ ਕੀ ਇਹ ਕੁਝ ਕਰਨਾ ਸਹੀ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।